ਪਰਚਾ ਤੇ ਦਰਜ ਕੀਤਾ ਕੀਤਾ, ਜਿਹੜਾ ਸੀਨ ਸੀ ਉਹ ਵੀ ਫਿਲਮ ਤੋਂ ਕਟਾਤਾ। ਇਸ ਤਰ੍ਹਾਂ ਸਾਡਾ ਪਵਿੱਤਰ ਪੁਲਪਟ, ਉੱਥੇ ਜੀਸਸ ਕ੍ਰਾਈਸਟ ਦਾ ਸਰੂਪ ਲੱਗਿਆ ਸੀ ਔਰ ਇੱਕ ਐਕਟਰ ਰਣਦੀਪ ਹੁੱਡਾ ਨਾਮ ਦਾ, ਜੋ ਉਸ ਸਰੂਪ ਦੇ ਅੱਗੇ ਖਲੋ ਕੇ ਸੇਮ ਟੂ ਸੇਮ ਉਸ ਪੋਜੀਸ਼ਨ ਦੇ ਵਿੱਚ ਖੜਾ ਹੋ ਕੇ ਇਹ ਕਹਿੰਦਾ ਵੀ ਤੁਹਾਡਾ ਪ੍ਰਭੂ ਬਿਜ਼ੀ ਆ, ਮੈਨੂੰ ਉਹਨੇ ਭੇਜਿਆ, ਔਰ ਸਾਰਿਆਂ ਨੂੰ ਗੋਲੀਆਂ ਨਾਲ ਭੁੰਨ ਦਿੰਦਾ।
ਕੀ ਤੁਹਾਡੇ ਨਾਲ ਉਹਨਾਂ ਨੇ ਹੁਣ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਫਿਲਮ ਦੇ ਵਿੱਚੋਂ ਜਿਹੜੇ ਸੀਨ ਸੀ ਰਿਮੂਵ ਕਰ ਦਿੱਤੇ ਗਏ, ਜਿਹੜੀ FIR ਆਪਣੀ ਵਾਪਸ ਲੈ ਲਓ? ਕਿੱਦਾਂ ਦਾ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਟੀਮ ਵੱਲੋਂ?
ਔਰ ਸਾਡੇ ਨਾਲ ਕਿਸੇ ਨੇ ਕੋਈ ਵੀ ਤਾਲਮੇਲ ਨਹੀਂ ਕੀਤਾ। ਪ੍ਰਸ਼ਾਸਨ ਨਾਲ ਤਾਲਮੇਲ, ਮੈਨੂੰ ਇਹ ਪਤਾ ਲੱਗਾ ਜ਼ਰੂਰ ਵੀ ਉਹਨਾਂ ਨੂੰ ਸਨੀ ਦਿਓਲ ਜੀ ਦਾ ਫੋਨ ਆਇਆ ਸੀ ਤਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ। ਦੇਖੋ, ਸਨੀ ਦਿਓਲ ਜੀ ਸਾਡੇ ਪੰਜਾਬ ਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਆ, ਬਚਪਨ 'ਚ ਉਹਨਾਂ ਦੀ ਫਿਲਮਾਂ ਦੇਖ ਕੇ ਹੀ ਵੱਡੇ ਹੋਏ ਆ। ਉਹਨਾਂ ਨੂੰ ਆਪ ਚਾਹੀਦਾ ਵਾ ਜਿਹੜਾ ਵਾ ਕੁਝ ਇਸ਼ੂ ਬਣ ਸਕਦਾ, ਇਹ ਚੀਜ਼ਾਂ ਆਪਾਂ ਨਾ ਕਰੀਏ।
ਤਾਂ ਜੀ ਇੱਕ ਸਵਾਲ ਖੜਾ ਹੁੰਦਾ ਹੈ, ਜਦੋਂ ਇਹ ਫਿਲਮਾਂ ਬਣਦੀਆਂ ਤਾਂ ਸੈਂਸਰ ਬੋਰਡ ਤੋਂ ਪਾਸ ਹੁੰਦੀਆਂ। ਫਿਲਮ ਬਣੀ ਸੀਗੀ ਦਿਲਜੀਤ ਦੀ ਪੰਜਾਬ ਨੂੰ ਲੈ ਕੇ, 95 ਪੰਜਾਬ, ਤੇ ਉਸ ਦੇ ਉੱਤੇ ਇੱਕਦਮ ਸੰਪੂਰਨ ਬੈਨ ਲਗਾ ਦਿੱਤਾ ਕਿ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ। ਤੇ ਉੱਥੇ ਉਹਨੂੰ ਸੈਂਸਰ ਨੂੰ ਵੀ ਚਾਹੀਦਾ ਸੀ ਕਿ ਇਸ ਫਿਲਮ ਦੇ ਉੱਤੇ ਰੋਕ ਲਗਾ ਦੇਣੀ ਚਾਹੀਦੀ ਸੀ। ਇਹ ਸੈਂਸਰ ਦੀ ਵੀ ਗਲਤੀ ਮੰਨਦੇ ਹੋ?
ਜੀ, ਮੈਂ ਤੇ ਹੈਰਾਨ ਇਸ ਗੱਲ ਤੋਂ ਵੀ ਸੈਂਸਰ ਬੋਰਡ ਦੇ ਵਿੱਚ ਕਿਹੜੇ ਲੋਕ ਬੈਠੇ ਨੇ। ਮੈਂ ਸਮਝਦਾ ਵੀ ਸੈਂਸਰ ਬੋਰਡ ਦੇ ਵਿੱਚ ਹਰ ਧਰਮ ਦਾ ਇੱਕ ਬੰਦਾ ਹੋਣਾ ਚਾਹੀਦਾ ਔਰ ਉਹ ਦੇਖਣ ਵੀ, ਉਹ ਚੈੱਕ ਕਰਾਉਣ ਵੀ ਕਿਤੇ ਇਸ ਸੀਨ ਦੇ ਨਾਲ ਤੁਹਾਡੀ ਧਾਰਮਿਕ ਭਾਵਨਾ ਨੂੰ ਠੇਸ ਤੇ ਨਹੀਂ ਪਹੁੰਚਦੀ।